Microbial stewardship. पहले क्या होता था, डॉक्टर्स भी एंटीबायोटिक्स जल्दी से प्रिस्क्राइब कर देते। The C D C guidelines, and you will get this check which need to be implemented for the patients so that they do not change it. So told that having practices which will
ਕੀ ਫਾਇਦਾ ਜਿਹੜਾ ਹੈ ਬੱਚਿਆਂ ਨੂੰ ਦੇਣ ਜਾ ਰਹੇ?
ਦੇਖੀਏ, ਦੇ ਸਾਡਾ ਸਾਡਾ ਜਿਹੜਾ ਟੀਚਿੰਗ ਤੇ ਟ੍ਰੇਨਿੰਗ ਦਾ ਸਿਸਟਮ ਹੈ, ਉਹ ਪੂਰਾ ਇੰਡੀਆ 'ਚ ਚੇਂਜ ਹੋ ਰਿਹਾ। ਇਹ ਇੱਕ ਚੇਂਜ ਹੋ ਰਹੀ ਹੈ ਔਰ ਦੋ ਹਜ਼ਾਰ ਉੱਨੀ ਤੇ ਅੱਗੇ ਇਹ ਚੇਂਜ ਬੜੀ ਤੇਜ਼ੀ ਨਾਲ ਹੋ ਰਹੀ ਹੈ। ਇਹ ਸਿਰਫ ਹਾਇਰ ਐਜੂਕੇਸ਼ਨ ਦੀ ਚੇਂਜ ਨਹੀਂ ਹੈ, ਮੈਡੀਕਲ ਐਜੂਕੇਸ਼ਨ ਵਿੱਚ ਹਾਇਰ ਐਜੂਕੇਸ਼ਨ ਦੀ ਚੇਂਜ ਹੈ। ਤੇ ਜ- ਹੁਣ ਕੀ ਹੋ ਰਿਹਾ ਹੈ ਕਿ ਤੁਸੀਂ ਐਜੂਕੇਸ਼ਨ ਦਾ ਸਿਸਟਮ ਜਿਹੜਾ ਪਹਿਲੇ ਸੀ ਕਿ ਤੁਸੀਂ ਲਾਇਬ੍ਰੇਰੀ ਜਾਓ, ਬੁੱਕਸ ਪੜ੍ਹੋ, ਬੁੱਕਸ ਇਸ਼ੂ ਕਰਾਓ ਤੇ ਬਾਅਦ ਵਿੱਚ ਜਰਨਲ ਦਾ ਵੀ ਜਰਨਲਸ ਲਿਆਓ ਤੇ ਆਪਣੀ ਐਜੂਕੇਸ਼ਨ ਕਰੋ, ਉਹ ਹੁਣ ਫੇਜ਼ ਖਤਮ ਹੋ ਚੁੱਕੀ ਹੈ। ਤੇ ਹੁਣ ਫੇਜ਼ ਹੈ ਕਿ ਕੰਪੀਟੈਂਸੀਜ਼ ਡਿਫਾਈਨ ਕਰੋ, ਕਿਹੜੇ ਇੰਪੋਰਟੈਂਟ ਏਰੀਆਜ਼ ਹੈ ਐਜੂਕੇਸ਼ਨ ਵਿੱਚ, ਟ੍ਰੇਨਿੰਗ ਵਿੱਚ। ਤੇ it is ਇਹ ਸਿਰਫ ਮੈਡੀਕਲ ਕੋਰਸਿਸ ਤੇ ਅ, ਨਹੀਂ ਹੈ, ਸਿਰਫ ਨਰਸਿੰਗ ਕੋਰਸਿਸ, ਪੈਰਾਮੈਡੀਕਲ ਤੇ ਆਲ ਐਲਾਈਡ ਫਾਰਮੇਸੀ, ਕੋਈ ਵੀ ਕੋਲ- ਹੋਏ ਕੋਰਸ, ਉਹਨਾਂ ਵਿੱਚ ਇਹ ਜ਼ਰੂਰੀ ਹੈ, ਹੋ ਗਏ ਹੈ। ਹੁਣ ਜਿਹੜਾ ਟਾਈਮ ਹੈ ਈ ਰਿਸੋਰਸਿਸ ਦਾ ਦਾ ਐਸੈਸਿਬਿਲਿਟੀ। ਹੁਣ ਇੱਕ ਫਿਜ਼ੀਕਲ ਲਾਇਬ੍ਰੇਰੀ ਵਿੱਚ ਜਾ ਕੇ ਤੁਹਾਨੂੰ ਸਭ ਕੁਝ ਨਹੀਂ ਮਿਲੇਗਾ। ਇਸੀ ਤਰ੍ਹਾਂ ਨਾਲ ਤੁਹਾਨੂੰ ਈ ਰਿਸੋਰਸਿਸ ਅਨਲਿਮਟਿਡ ਹੈ, ਅ, ਤੁਹਾਡੀ ਅ, ਪਹੁੰਚ ਉਸ ਤੱਕ ਹੋਣੀ ਜ਼ਰੂਰੀ ਹੈ। ਤੁਹਾਡਾ ਕਲਾਸਰੂਮ ਲੈਕਚਰ ਵੀ ਬਹੁਤ ਇੰਪੋਰਟੈਂਟ ਹੈ ਤੇ ਅਸੀਂ ਹੁਣ ਇਸ ਫੇਸ ਵਿੱਚ ਜਾ ਰਹੇ ਹਾਂ ਕਿ ਅਗਰ ਕੋਈ ਲੈਕਚਰ ਵੀ ਮਿਸ ਹੋ ਜਾਏ ਤੇ ਸਟੂਡੈਂਟ ਸਫਰ ਨਾ ਕਰੇ। ਤਾਂ ਇਹ ਤਾਂ ਹੋ ਗਿਆ ਤੁਹਾਡੀ ਨੌਲੇਜ ਇੰਪਾਰਟਿੰਗ ਦਾ। ਤੇ ਸੈਕਿੰਡ ਫੇਜ਼ ਹੈ ਟ੍ਰੇਨਿੰਗ ਦੀ। ਟ੍ਰੇਨਿੰਗ ਵਿੱਚ ਵੀ ਇਸੀ ਤਰ੍ਹਾਂ ਅ, ਤੁਹਾਡੀ ਸਾਰੀਆਂ ਕੰਪੀਟੈਂਸੀਜ਼ ਡਿਫਾਈਨਡ ਹੈ। ਈ ਪ੍ਰੈਜ਼ੈਂਸ ਇੰਪੋਰਟੈਂਟ ਹੈ। ਕੋਵਿਡ ਨੇ ਸਾਨੂੰ ਅ, ਇਹ ਟੀਚ ਕੀਤਾ ਹੈ ਕਿ ਕੋਵਿਡ ਵਿੱਚ ਜਿੰਨੀ ਪੜ੍ਹਾਈ ਹੋਈ ਹੈ, ਜਿੰਨਾ ਐਜੂਕੇਸ਼ਨ ਸਪਰੈਡ ਹੋਇਆ, ਉਹ ਉਹ- ਤੇ ਜਿੰਨਾ ਨੌਲੇਜ ਬੜੀ ਹੈ ਕੰਪਿਊਟਰ ਯੂਜ਼ ਦੀ ਤੇ ਹੋਰ ਵੀ ਜਿਹੜੇ ਗੈਜਟਸ ਹੈ ਉਹਨਾਂ ਦੇ ਯੂਜ਼ ਦੀ, ਇਹ ਅਨਪੈਰਲਲ ਹੈ। ਅ- ਅਸੀਂ ਬਹੁਤ ਅੱਗੇ ਵਧ ਗਏ ਹੈ ਤੇ ਪਹਿਲੇ ਸਾਨੂੰ ਸੋਸ਼ਲ ਪਲੇਟਫਾਰਮ ਯੂਜ਼ ਕਰਨੇ ਇੰਨੇ ਨਹੀਂ ਆਉਂਦੇ ਸੀ, ਸਾਡੇ ਸਟੂਡੈਂਟਸ ਨੂੰ ਵੀ ਆਂ- ਨਹੀਂ ਆਉਂਦੇ ਸੀ। ਹੁਣ ਇੱਕ ਵਿਲੇਜ ਵਿੱਚ ਵੀ ਬੈਠ ਕੇ ਇਹ ਅ, ਹੁਣ ਅਸੀਂ ਦੇਖ ਰਹੇ ਹਾਂ ਅ, ਕਿ ਸਾਰਾ ਸਿਸਟਮ ਇੰਟੀਗ੍ਰੇਟ ਹੋ ਗਿਆ ਹੈ। ਤਾਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਡੀ ਇਹ ਜਿਹੜੀ ਐਜੂਕੇਸ਼ਨ ਹੈ, ਸਿਰਫ ਪੜ੍ਹਾਈ ਬੁੱਕਸ ਦੀ ਪੜ੍ਹਾਈ ਨਹੀਂ ਹੈ, ਇਹ ਟ੍ਰੇਨਿੰਗ ਹੈ। ਟ੍ਰੇਨਿੰਗ ਵਿੱਚ ਮੈਥਡੋਲੋਜੀ ਹੈ, ਟੈਕਨੋਲੋਜੀ ਦਾ ਇੰਟੀਗ੍ਰੇਸ਼ਨ ਹੈ, ਇੱਕ ਵਰਚੁਅਲ ਰਿਐਲਿਟੀ, ਔਗਮੈਂਟਿਡ ਰਿਐਲਿਟੀ ਹੈ, ਰੋਬੋਟਿਕਸ ਆ ਗਏ ਹੈ ਤੇ ਉਹਦੇ ਬਾਅਦ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਇੰਟੀਗ੍ਰੇਟ ਹੋ ਗਈ ਹੈ ਬੜੀ ਤੇਜ਼ੀ ਨਾਲ। ਪੂਰੇ ਜਿਹੜਾ ਕਲਚਰ ਹੈ ਹਾਇਰ ਐਜੂਕੇਸ਼ਨ ਦਾ, ਸਪੈਸ਼ਲੀ ਮੈਡੀਕਲ ਐਜੂਕੇਸ਼ਨ ਦਾ, ਚੇਂਜ ਹੋ ਰਿਹਾ ਹੈ ਤੇ safety is very important because in ਇਸ ਦਿਸ ਸਾਰੀ ਆਪਾ ਧਾਪੀ ਵਿੱਚ, ਇਸ ਰੇਸ ਵਿੱਚ ਕਿਤੇ ਕੋਈ ਗਲਤੀ ਨਾ ਹੋ ਜਾਏ ਤਾਂ ਸਾਡੇ ਐਥਿਕਸ ਇੰਟੈਕਟ ਰਹਿਣ, ਸਾਡਾ ਮੈਡੀਕੋ ਲੀਗਲੀ ਵੀ ਅਸੀਂ ਸੇਫ ਰਹਿਣ ਤੇ ਪੇਸ਼ੈਂਟ ਦੀ ਸੇਫਟੀ, ਕੇਅਰ ਗਿਵਰ ਦੀ ਸੇਫਟੀ, ਨਰਸਿੰਗ ਦੀ ਵੀ ਤੇ ਫੈਮਿਲੀ।
ਦੇਖੋ, ਚੇਂਜ ਜਿਹੜਾ ਹੈ ਨਾ, that is the law of nature ਤੇ ਸਮੇਂ ਦੇ ਨਾਲ ਨਾਲ ਸਾਨੂੰ ਨਵੀਆਂ ਚੀਜ਼ਾਂ ਸਿੱਖਦੇ ਰਹਿਣਾ ਚਾਹੀਦਾ। ਸੋ ਇਹ ਕੋਈ ਨਵੀਂ ਚੀਜ਼ ਨਹੀਂ ਹੈ ਸਾਡੇ ਲਈ। ਅਸੀਂ ਮੈਡੀਕਲ ਐਜੂਕੇਸ਼ਨ 'ਚ ਵੀ ਕਾਨਫਰੰਸਸ, I think ਤੁਸੀਂ ਸਾਰੇ ਅਵੇਅਰ ਹੋ, ਰੈਗੂਲਰ ਕਾਨਫਰੰਸਸ, ਵਰਕਸ਼ਾਪਸ ਤੇ ਸੀਐਮਈਜ਼ ਹੁੰਦੀਆਂ ਨੇ। ਇਸੇ ਤਰ੍ਹਾਂ ਹੀ ਇੱਥੇ ਪਹਿਲੇ ਅਸੀਂ ਛੋਟੇ ਪੱਧਰ ਤੇ ਕਰ ਰਹੇ ਸੀ, ਹੌਲੀ ਹੌਲੀ ਅਸੀਂ ਵੀ ਸਿੱਖੇ ਸਿੱਖੀ ਗਏ। We came to know about the nursing fraternity, the needs of the nursing fraternity ਤੇ being end user in the hospitals, we could visualize ਕਿ ਇਹਨਾਂ ਚੀਜ਼ਾਂ ਦੀ ਘਾਟ ਹੈ। ਔਰ ਇਹ ਜਿਹੜੇ ਅੱਜ ਟੌਪਿਕਸ ਬਣੇ ਨੇ, ਇਹ ਸਿਰਫ ਨਰਸਿੰਗ ਫੈਕਲਟੀ ਨੂੰ ਲੈ ਕੇ ਨਹੀਂ, ਸਾਡੇ ਜੋ ਡਾਕਟਰਸ ਦੇ ਇਨਪੁਟ ਸੀਗੇ, wherever our nurses were lacking, ਅਸੀਂ ਉਹ ਵੀ ਸਾਰੇ ਪੁਆਇੰਟ ਲੈ ਕੇ ਤੇ ਫਿਰ ਇਸ ਕਾਨਫਰੰਸ ਦਾ ਏਜੰਡਾ ਬਣਾਇਆ ਸੀ, ਟੌਪਿਕਸ ਬਣਾਏ ਨੇ, ਜਿਹਦੇ ਨਾਲ ਸ਼ੇਅਰਿੰਗ ਹੋਏਗੀ, ਸ਼ੇਅਰਿੰਗ ਦੇ ਨਾਲ ਸਾਡੀ ਨੌਲੇਜ ਵਧੇਗੀ ਤੇ ਸਾਡੀ ਪੇਸ਼ੈਂਟ ਕੇਅਰ ਜਿਹੜੀ ਉਹ ਹੋਰ।